ਜੀ ਸੋਨਾਲਿਕਾ D I ਸੱਠ ਦਾ ਕਿੰਨੇ ਮਾਡਲ ਹੈ ਜੀ ਇਹ?
ਮਾਡਲ ਚਾਰ ਆ ਬਾਈ, ਪਰ ਕੰਡੀਸ਼ਨ ਬਹੁਤ ਚੰਗੀ।
ਠੀਕ ਆ, ਕੀ ਡਿਮਾਂਡ ਕਰਦੇ ਜੀ?
ਇਹ ਦੋ ਲੱਖ ਪਚੱਤਰ ਹਜ਼ਾਰ ਰੁਪਇਆ।
ਠੀਕ ਆ ਜੀ, ਇਹਦਾ ਹੋ ਜੂ ਢਾਈ ਲੱਖ ਦਾ।
ਦੇ ਦਾਂਗੇ ਆਪਾਂ ਢਾਈ ਲੱਖ ਦਾ।
ਸੋਨਾਲਿਕਾ D I ਸੱਤ ਸੌ ਪੰਜਾਹ R X ਵਾਲਾ ਆ ਗਿਆ ਬਾਈ ਜੀ। ਕਿੰਨੇ ਮਾਡਲ ਹੈ ਜੀ ਇਹ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਬਾਈ।
ਠੀਕ ਆ ਜੀ, ਡਿਮਾਂਡ ਕੀ ਕਰਦੇ ਜੀ ਇਹਦੀ?
ਡਿਮਾਂਡ ਬਾਈ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਇਆ।
ਠੀਕ ਆ ਜੀ, ਤੇ ਡਿਸਕਾਊਂਟ ਕਰ ਦੋਗੇ ਜੀ?
ਕਰ ਦਾਂਗੇ ਬਾਈ, ਸੱਤਰ ਹਜ਼ਾਰ ਦਾ ਦੇ ਦਾਂਗੇ।
ਪਲੱਸ ਵਾਲਾ ਹਾਲੈਂਡ ਆ ਗਿਆ ਜੀ ਛੱਤੀ ਦੀ, ਪਚਵੰਜਾ ਐਚ ਪੀ ਚ। ਤੇ ਕੀ ਡਿਮਾਂਡ ਕਰਦੇ ਜੀ?
ਚਾਰ ਪਚੱਤਰ ਬਾਈ।
ਚਾਰ ਲੱਖ ਪਚੱਤਰ ਹਜ਼ਾਰ ਡਿਮਾਂਡ, ਇਹ ਚੋਂ ਵੀ ਹੋ ਜੂ ਜੀ?
ਇਹ ਚ ਹੋ ਜੂਗਾ।
ਅੱਗੇ ਆ ਗਿਆ ਜੀ ਫਾਰਮ ਟਰੈਕ ਪੰਤਾਲੀ ਦਾ।
ਦੋ ਹਜ਼ਾਰ ਨੌ ਮਾਡਲ।
ਨੌ ਮਾਡਲ। ਕੀ ਕਰਦੇ ਆ ਜੀ?
ਦੋ ਪਚੱਤਰ ਆ ਬਾਈ।
ਦੋ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਆ, ਇਹ ਚੋਂ ਵੀ ਹੋ ਜੂ ਜੀ?
ਇਹ ਚ ਪੂਰਾ ਮਾਣ ਤਾਣ ਹੋ ਜੂਗਾ।
ਠੀਕ ਆ ਬਾਈ ਜੀ।
ਢਾਈ ਲੱਖ ਦਾ ਦੇ ਦਾਂਗੇ।
ਪੁਰਾਣਾ ਟਰੈਕਟਰ ਵੀ ਕੱਟਿਆ ਜੀ?
ਪੁਰਾਣਾ ਟਰੈਕਟਰ ਕੱਟਿਆ ਜਾਊਗਾ।
ਤੇ ਨੰਬਰ ਦੱਸ ਦਿਓ ਜੀ ਆਪਣਾ।
ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ।
ਠੀਕ ਆ ਬਾਈ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਹਾਂ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ, ਜੋ ਕਿ ਹਰ ਬੁੱਧਵਾਰ ਨੂੰ ਲੱਗਦੀ ਹੈ, ਤੇ ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹੋਰ ਕਿਵੇਂ ਜੀ?
ਵਧੀਆ ਬਾਈ, ਠੀਕ ਠਾਕ।
ਠੀਕ ਹੈ ਜੀ, ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਜੀ ਆਪਣੇ ਕੋਲੇ?
ਆਪਣੇ ਕੋਲੇ ਬਾਈ ਦਸ ਤੋਂ ਲੈ ਕੇ ਪੰਦਰਾਂ ਤੱਕ ਹੁੰਦੇ ਆ ਬਸ। ਕੁਛ ਕੁ ਆ ਜਾਂਦੇ ਮੰਡੀ ਤੇ, ਕੁਛ ਕੁ ਘਰੇ ਹੁੰਦੇ ਆ।
ਠੀਕ ਹੈ ਜੀ। ਠੀਕ ਆ ਬਾਈ ਜੀ, ਤੇ ਪਿੰਡ ਕਿਹੜਾ ਜੀ ਆਪਣਾ?
ਪਿੰਡ ਸੰਦੋਹਾ ਬਾਈ ਆਪਣਾ।
ਤੇ ਨੰਬਰ ਜੀ?
ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ ਬਾਈ।
ਤੇ ਪੁਰਾਣਾ ਟਰੈਕਟਰ ਦੇ ਵਿੱਚ ਕਟਾਉਣਾ ਜੀ?
ਕੱਟਿਆ ਜਾਊਗਾ ਬਾਈ।
ਠੀਕ ਆ ਜੀ, ਤੇ ਸਟਾਰਟ ਕਰਦੇ ਆ ਬਾਈ ਜੀ ਆਪਾਂ ਸੋਨਾਲਿਕਾ ਟਰੈਕਟਰ ਤੋਂ। ਸੋਨਾਲਿਕਾ D I ਸੱਤ ਸੌ ਪੰਜਾਹ R X ਵਾਲਾ ਆ ਗਿਆ ਬਾਈ ਜੀ। ਕਿੰਨੇ ਮਾਡਲ ਹੈ ਜੀ ਇਹ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਬਾਈ।
ਠੀਕ ਆ ਜੀ, ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਪਏ ਆ ਬਾਈ ਇਹਦੇ ਪਚਾਸੀ ਨੱਬੇ ਪੈਸੇ।
ਠੀਕ ਆ ਜੀ, ਨਾਲ ਦੇ ਆ ਜੀ?
ਦੂਜੀ ਜੋੜੀ ਆ ਬਾਈ।
ਠੀਕ ਆ, ਦੂਜੀ ਜੋੜੀ ਆ।
ਪਚਵੰਜਾ ਐਚ ਪੀ ਦਾ ਇਹ।
ਠੀਕ ਹੈ ਜੀ, power steering, double clutch, double pump, double distributor.
Top model ਹੀ ਆ।
ਟੌਪ ਮਾਡਲ ਟਰੈਕਟਰ ਆ। ਤੇ ਮਾਡਲ ਕਿੰਨਾ ਜੀ?
ਮਾਡਲ ਗਿਆਰਾਂ ਬਈ, ਕੰਡੀਸ਼ਨ ਸੋਲਾਂ ਸਤਾਰਾਂ ਵਰਗੀ ਵੀ ਆ ਟਰੈਕਟਰ।
ਠੀਕ ਹੈ ਜੀ, ਰੰਗ ਪੇਂਟ ਦਾ ਪੂਰਾ ਸੋਹਣਾ ਸਾਫ ਟਰੈਕਟਰ ਆ ਬਾਈ ਜੀ, ਦੇਖਣ ਨੂੰ ਐ ਲੱਗਦਾ ਜਿਵੇਂ ਸੋਲਾਂ ਸਤਾਰਾਂ ਮਾਡਲ ਹੁੰਦਾ।
ਸਾਰਾ original ਆ ਬਈ। ਪੰਜਾਬ ਨੰਬਰ ਆ, ਫਸਟ ਪਾਰਟੀ ਦਾ, ਬੁਢਲਾਡੇ ਦਾ।
ਠੀਕ ਹੈ ਜੀ, ਤੇ ਡਿਮਾਂਡ ਕੀ ਕਰਦੇ ਜੀ ਇਹਦੀ?
ਡਿਮਾਂਡ ਬਾਈ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਇਆ।
ਠੀਕ ਹੈ ਜੀ, ਤੇ ਡਿਸਕਾਊਂਟ ਕਰ ਦੋਗੇ ਜੀ?
ਕਰ ਦਾਂਗੇ ਬਾਈ, ਸੱਤਰ ਹਜ਼ਾਰ ਦਾ ਦੇ ਦਾਂਗੇ।
ਠੀਕ ਹੈ ਜੀ।
ਬਾਕੀ ਮੌਕੇ ਥੋੜਾ ਬਹੁਤਾ ਹੋਰ ਹੋ ਜੂ।
ਠੀਕ ਹੈ ਜੀ। ਬਾਈ ਜੀ, ਇੱਕ ਵਾਰੀ ਤੁਸੀਂ ਫੋਨ ਲਾ ਕੇ ਮੌਕਾ ਜ਼ਰੂਰ ਦਿਆ ਕਰੋ। ਜਿਹੜਾ ਰੇਟ ਲਿਖਿਆ ਹੁੰਦਾ ਗਾ, ਮਤਲਬ ਨੀਚੇ ਹੋਊਗਾ, ਉੱਪਰ ਤਾਂ ਨਹੀਂ ਹੁੰਦਾ ਵਾਲਾ। ਤੇ ਬਾਕੀ ਇੱਕ ਵਾਰੀ ਤੁਸੀਂ ਫੋਨ ਕਰਕੇ ਜ਼ਰੂਰ ਗੱਲਬਾਤ ਕਰ ਲਿਆ ਕਰੋ। ਤੇ ਅੱਗੇ ਜੀ?
ਦੋ ਹਜ਼ਾਰ ਦਸ ਮਾਡਲ ਬਾਈ, ਪਲੱਸ ਵਾਲਾ।
ਠੀਕ ਆ, ਪਲੱਸ ਵਾਲਾ ਹਾਲੈਂਡ ਆ ਗਿਆ ਜੀ ਛੱਤੀ ਦੀ, ਪਚਵੰਜਾ ਐਚ ਪੀ ਚ, ਐਚ ਆਰ ਨੰਬਰ ਆ।
ਇਹਦੇ ਬਾਈ ਪੰਜਾਬ ਦੀ ਐਨਓਸੀ ਕੱਟੀ ਗਈ ਇਹਦੀ।
ਠੀਕ ਆ ਜੀ।
ਨਾ ਹੀ ਹੋਊਗਾ, ਪੰਜਾਬ ਨੰਬਰ ਮਿਲੂਗਾ ਬਈ, ਤਲਵੰਡੀ ਸਾਬੋ ਦਾ ਨੰਬਰ।
ਠੀਕ ਆ ਠੀਕ ਆ ਬਾਈ ਜੀ, ਤੇ ਮਾਡਲ ਕਿੰਨਾ ਹੈ ਜੀ?
ਮਾਡਲ ਦੋ ਹਜ਼ਾਰ ਦਸ ਬਈ, ਟੌਪ ਮਾਡਲ ਹੀ ਹੈ।
ਠੀਕ ਆ, ਦਸ ਮਾਡਲ ਆ। ਤੇ ਮਗਰ ਅਹ, ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗਾ ਬਈ ਸੱਤਰ ਪਚੱਤਰ ਪੈਸੇ ਦਾ।
ਸੋਲਾਂ ਦੇ ਟਾਇਰਾਂ 'ਚ ਹੈ ਜੀ?
ਹਾਂ ਬਈ, ਸੋਲਾਂ।
ਤੇ ਮਗਰਾਟ ਮਗਰੂਟ ਜੀ?
ਓਕੇ ਬਾਈ, ਬਿਲਕੁਲ।
ਓਰੀਜਨਲ ਆ ਬਾਈ? ਠੀਕ ਹੈ, ਨਾਲ ਦੀ ਹੈ ਬਾਈ ਮਗਰਾਟ ਮਗਰੂਟ, ਪਾਵਰ ਸਟੀਅਰਿੰਗ ਤੇ ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਜੀ।
ਪੰਪ ਡਬਲ।
ਠੀਕ ਹੈ, ਫੁੱਲ ਟੌਪ ਮਾਡਲ ਆ।
Full top.
ਟਾਇਰਾਂ ਦੀ ਕੀ ਕੰਡੀਸ਼ਨ ਸੀ?
ਸੱਤਰ ਪਝੱਤਰ ਪੈਸੇ ਹੈਗੇ ਆ ਬਈ।
ਠੀਕ ਆ ਬਾਈ ਜੀ। ਤੇ ਕੀ ਡਿਮਾਂਡ ਕਰਦੇ ਹੋ ਜੀ?
ਇਹ ਚਾਰ ਪਝੱਤਰ ਬਈ।
ਚਾਰ ਲੱਖ ਪਚੱਤਰ ਹਜ਼ਾਰ ਡਿਮਾਂਡ ਆ। ਇਹ ਚੋਂ ਵੀ ਹੋ ਜੂ ਜੀ?
ਇਹ ਚ ਹੋ ਜੂ ਬਈ।
ਠੀਕ ਆ ਜੀ। ਅੱਗੇ ਆ ਗਿਆ ਜੀ ਫਾਰਮ ਟਰੈਕ ਪੰਤਾਲੀ ਦਾ।
ਦੋ ਹਜ਼ਾਰ ਨੌ ਮਾਡਲ।
ਨੌ ਮਾਡਲ ਆ, ਦੇਖਣ ਨੂੰ ਐਂ ਲੱਗਦਾ ਜਿਵੇਂ ਤੇਰਾਂ ਚੌਦਾਂ ਮਾਡਲ ਹੁੰਦਾ। ਕੰਡੀਸ਼ਨ ਪੂਰੀ ਸਾਫ਼ ਪਈ ਹੈ ਟਰੈਕਟਰ ਦੀ।
ਕੰਡੀਸ਼ਨ ਬਹੁਤ ਚੰਗੀ।
ਤੇ ਇਹਦਾ ਨੰਬਰ ਬਾਈ ਜੀ?
ਨੰਬਰ ਹਰਿਆਣਾ ਬਈ ਇਹਦਾ।
ਇਹਦਾ ਵੀ ਹਰਿਆਣਾ ਨੰਬਰ ਆ ਜੀ।
ਹੈਪੀ ਡੇਟ ਮਿਲੂ ਇਹਦੀ ਇਹਨੂੰ।
ਠੀਕ ਆ ਜੀ। ਟਾਇਰਾਂ ਦੀ ਜੇ ਗੱਲ ਕਰੀਏ ਜੀ?
ਟਾਇਰ ਬਾਈ ਪਏ ਆ ਪਚਾਸੀ ਨੱਬੇ ਪੈਸੇ।
ਠੀਕ ਆ, ਬੈਕ ਵਾਲੇ ਟਾਇਰ ਤਾਂ ਪੂਰੇ ਨਵੇਂ ਹੀ ਲੱਗਦੇ ਆ ਬਾਈ।
ਪੂਰੇ ਪਏ ਆ ਨੱਬੇ ਪੈਸੇ।
ਠੀਕ ਆ ਜੀ। ਫਰੰਟ ਵਾਲੇ ਟਾਇਰ ਜੀ?
ਹਾਂ, ਅੱਸੀ ਕੁ ਪੈਸੇ।
ਠੀਕ ਆ ਜੀ। ਤੇ ਜੇ ਇਹਦੀ ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਓਰੀਜਨਲ ਆ ਬਈ।
ਰੀਜਨਲ ਪੂਰਾ ਜੀ। ਇੰਜਨ ਗੇਅਰ ਦੀ ਜੀ?
ਬਿਲਕੁਲ ਓਕੇ ਬਈ, ਬਾਹ ਕੇ ਤਸੱਲੀ ਕਰ ਸਕਦਾ ਬਾਈ।
ਠੀਕ ਆ ਜੀ। ਤੇ ਮਾਡਲ ਹੈਗਾ ਨੌ। ਡਿਮਾਂਡ ਕੀ ਕਰਦੇ ਹੋ ਜੀ?
ਦੋ ਪਝੱਤਰ ਆ ਬਈ।
ਦੋ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਆ। ਇਹ ਚੋਂ ਵੀ ਹੋ ਜੂ ਜੀ?
ਇਹ ਚ ਪੂਰਾ ਮਾਣ ਤਾਣ ਹੋ ਜੂਗਾ।
ਠੀਕ ਆ ਬਾਈ ਜੀ।
ਢਾਈ ਲੱਖ ਦਾ ਦੇ ਦਾਂਗੇ।
ਢਾਈ ਲੱਖ ਦਾ ਟਰੈਕਟਰ ਬਾਈ ਜੀ ਤੁਹਾਨੂੰ ਮਿਲ ਜੂਗਾ ਤੇ ਦੋ ਪਚੱਤਰ ਡਿਮਾਂਡ ਕਰਦੇ ਆ ਬਾਈ। ਅੱਗੇ ਜੀ?
ਅੱਗੇ ਆ ਗਿਆ ਬਈ ਸੋਨਾਲੀਕਾ
ਸੋਨਾਲੀਕਾ ਡੀ I ਪੈਂਤੀ ਦਾ ਆ ਗਿਆ। ਇਹਦਾ ਤੇਲ ਖਰਚਾ ਟਰੈਕਟਰ ਦਾ ਬਹੁਤ ਘੱਟ ਹੁੰਦਾ ਬਾਈ ਜੀ।
ਬਹੁਤ ਘੱਟ।
ਤੇ ਕਿਸੇ ਨੇ ਟਰਾਲੀ ਟਰੂਲੀ ਤੇ ਲਾਉਣ ਨੂੰ ਲੈਣਾ ਟਰੈਕਟਰ, ਪੂਰਾ ਵਧੀਆ ਟਰੈਕਟਰ ਆ। ਸੈਂਟਰ ਗੇਅਰ ਚ ਹੈ ਜੀ ਇਹ?
ਸੈਂਟਰ ਗੇਅਰ ਬਈ।
ਸੈਂਟਰ ਗੇਅਰ ਆ। ਤੇ ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਆ ਜੀ?
ਟਾਇਰ ਬਈ ਚਾਲੀ ਕੁ ਪੈਸੇ ਚਾਰੇ ਇਹਦੇ, ਚਾਲੀ ਪੰਤਾਲੀ ਪੈਸੇ।
ਚਾਲੀ ਕੁ ਪੈਸੇ ਟਾਇਰਾਂ ਦੀ ਕੰਡੀਸ਼ਨ ਆ ਤੇ ਕੰਪਨੀ ਦੇ ਟਾਇਰ ਹੋਣਗੇ ਬਾਈ ਜੀ।
ਹਾਂ ਬਈ, ਕੰਪਨੀ ਦਾ ਮਾਰਕ ਦੇ।
ਤੇ ਇਹਦੀ ਜੇ ਰੰਗ ਪੇਂਟ ਦੀ ਗੱਲ ਕਰੀਏ ਜੀ?
ਰੰਗ ਪੇਂਟ ਦੇ ਬਈ ਇਹਦੇ ਰਿੰਬ ਹੋਇਆ ਤੇ ਮਰਗਾੜ ਹੋਇਆ, ਇੰਜਨ ਸ਼ੋਅ ਦਾ ਰੀਜਨ ਵਾਲਾ।
ਠੀਕ ਆ ਜੀ। ਤੇ ਬਾਈ ਨੇ ਪਹਿਲਾਂ ਦੱਸਤਾ ਬਾਈ ਰਿੰਬਾਂ ਤੇ ਤੇ ਮਗਰਾੜਾਂ ਤੇ ਰੰਗ ਹੋਇਆ ਤੇ ਬਾਕੀ ਸ਼ੋਅ ਦਾ ਓਰੀਜਨਲ ਆ। ਟਰੈਕਟਰ ਮਾਡਲ ਕਿੰਨਾ ਜੀ ਇਹ?
ਦੋ ਹਜ਼ਾਰ ਦੋ ਮਾਡਲ ਆ ਬਈ।
ਦੋ ਮਾਡਲ ਆ। ਡਿਮਾਂਡ ਕੀ ਕਰਦੇ ਹੋ ਜੀ?
ਇੱਕ ਲੱਖ ਬਿਆਲੀ ਹਜ਼ਾਰ ਰੁਪਇਆ ਬਈ।
ਤੇ ਇਹ ਚੋਂ ਵੀ ਹੋ ਜੂ ਜੀ?
ਇਹ ਚ ਹੋ ਜੂ, ਤੀਹ ਹਜ਼ਾਰ ਦਾ ਦੇ ਦਾਂਗੇ।
ਇੱਕ ਲੱਖ ਤੀਹ ਹਜ਼ਾਰ ਦਾ ਮਿਲ ਜੂ। ਇਹਦਾ ਨੰਬਰ ਜੀ?
ਹਰਿਆਣਾ ਬਈ।
ਹਰਿਆਣਾ ਨੰਬਰ। ਅੱਗੇ ਆ ਗਿਆ ਬਾਈ ਜੀ ਸਵਰਾਜ ਸੱਤ ਸੌ ਪੈਂਤੀ ਐਫ ਈ ਵਾਲਾ।
ਨੜਿਨਵੇਂ ਮਾਡਲ ਬਈ।
ਨੜਿਨਵੇਂ ਮਾਡਲ ਆ।
ਬਾਹਰ ਪੰਪ, ਵੱਡੇ ਗੇਅਰ ਵਾਲਾ।
ਠੀਕ ਆ ਜੀ। ਬਾਹਰ ਪੰਪ ਲੱਗਿਆ ਹੋਇਆ ਬਾਈ ਜੀ। ਤੇ ਟਾਇਰਾਂ ਦੀ ਜੇ ਗੱਲ ਕਰੀਏ ਜੀ?
ਟਾਇਰ ਹੈਗਾ ਬਈ ਇਹਦਾ ਸੱਤਰ ਪੈਸੇ, ਬੀਕੇਟੀ ਦੇ ਆ ਮਗਰ ਪੱਕੇ ਟਾਇਰ ਆ ਬਈ।
ਠੀਕ ਆ ਜੀ। ਬੀਕੇਟੀ ਕੰਪਨੀ ਦੇ ਟਾਇਰ ਆ ਬਾਈ ਜੀ ਵਧੀਆ। ਫਰੰਟ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਫਰੰਟ ਵਾਲੇ ਪਏ ਆ ਬਈ ਸੱਠ ਪੈਂਹਠ ਪੈਸੇ।
ਸੱਠ ਪੁਆਇੰਟ ਪੈਸੇ। ਤੇ ਜੇ ਰੰਗ ਪੇਂਟ ਦੀ ਗੱਲ ਕਰੀਏ ਜੀ?
ਰੰਗ ਪੇਂਟ ਇੰਜਨ ਤੇ ਵੱਜਿਆ ਹੋਇਆ ਬਈ ਇਹਦਾ।
ਠੀਕ ਆ, ਇੰਜਨ ਤੇ ਵੱਜਿਆ ਹੋਇਆ ਤਾਂ ਤੋਂ ਸੋਹ ਦਾ ਬਾਈ?
ਰੀਜਨ ਵਾਲਾ।
ਸੋਹ ਦਾ ਰੀਜਨਲ ਆ। ਬਾਈ ਨੇ ਜਿਵੇਂ ਪਹਿਲਾਂ ਦੱਸਤਾ ਬਾਈ, ਦੱਸ ਕੇ ਦਿੰਨੇ ਆ ਬਾਈ ਕਹਿੰਦਾ ਟਰੈਕਟਰ ਆਪਾਂ ਜੇ ਮਾੜਾ ਮੋਟਾ ਹੁੰਦਾ। ਤੇ ਇਹਦਾ ਨੰਬਰ ਹੀ?
ਨੰਬਰ ਹਰਿਆਣਾ ਬਈ, ਹੈਪੀ ਡੇਟ ਮਿਲੂਗਾ।
ਠੀਕ ਆ। ਮਾਡਲ ਕਿੰਨਾ ਜੀ?
ਨੜਿਨਵੇਂ ਬਈ।
ਕੀ ਡਿਮਾਂਡ ਕਰਦੇ ਦੀ?
ਇੱਕ ਲੱਖ ਚੌਂਹਠ ਹਜ਼ਾਰ ਰੁਪਇਆ ਬਈ।
ਇਹ ਚੋਂ ਵੀ ਹੋ ਜੂ ਮਾਨਤਾਨ ਜੀ?
ਹੋ ਜੂ ਬਈ, ਡੇਢ ਲੱਖ ਦਾ ਦੇ ਦਾਂਗੇ। ਮੌਕੇ ਤੇ ਕਰ ਲਾਂਗੇ।
ਡੇਢ ਲੱਖ ਦਾ ਟਰੈਕਟਰ ਮਿਲ ਜੂ ਬਾਈ ਜੀ। ਛੋਟੇ ਕਿਸਾਨਾਂ ਲਈ ਜੇ ਟਰੈਕਟਰ ਕਿਸੇ ਖਰੀਦਣਾ ਹੋਇਆ ਤਾਂ ਬਾਈ ਨੂੰ ਸੰਪਰਕ ਕਰ ਲਿਓ। ਅੱਗੇ ਜੀ ਏਸੀ ਏਸ ਡੀ I ਚਾਰ ਸੌ ਪੰਜਾਹ।
ਇਸ ਬਈ ਚਾਰ ਸੌ ਪੰਜਾਹ।
ਦੋ ਹਜ਼ਾਰ ਗਿਆਰਾਂ ਮਾਡਲ ਬਈ।
ਗਿਆਰਾਂ ਮਾਡਲ ਆ ਜੀ।
ਸਾਰਾ ਓਰੀਜਨਲ ਆ ਬਈ।
ਪੂਰਾ ਜੀ, ਮਗਰਾੜਾ ਮਗਰੂੜਾਂ ਦਾ ਵੀ?
ਬਿਲਕੁਲ ਜਮਾ ਕੰਪਨੀ ਵੱਲੋਂ ਜਿਵੇਂ ਆਇਆ ਉਵੇਂ।
ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਅਗਲੇ ਨਵੇਂ ਆ ਬਈ, ਮਗਰਲੇ ਹੈਗਾ ਚਾਲੀ ਪੰਤਾਲੀ ਪੈਸੇ ਟਾਇਰ।
ਫਰੰਟ ਵਾਲੇ ਤਾਂ ਬਿਲਕੁਲ ਨਵੇਂ ਆ ਬਾਈ ਜੀ। ਅਪੋਲੋ ਵੀ ਦੇਖੀ ਜਾਂਦਾਗਾ। ਤੇ ਨੰਬਰ ਇਹਦਾ ਜੀ?
ਨੰਬਰ ਹਰਿਆਣਾ ਬਈ।
ਸਿੰਪਲ ਸਟੀਅਰਿੰਗ ਹੈ ਜੀ?
ਸਿੰਪਲ ਬਈ।
ਠੀਕ ਆ ਬਾਈ ਜੀ। ਤੇ ਕੀ ਡਿਮਾਂਡ ਕਰਦੇ ਇਹਦੀ ਜੀ?
ਇਹਦੀ ਬਈ ਸਵਾ ਦੋ ਲੱਖ ਆ।
ਸਵਾ ਦੋ ਲੱਖ ਰੁਪਈਆ ਡਿਮਾਂਡ ਆ, ਤੇ ਮਾਣ ਤਾਣ ਹੋ ਜੂ ਇਹਦੇ ਵੀ?
ਦੋ ਲੱਖ ਦਾ ਦੇ ਦਾਂਗੇ।
ਠੀਕ ਆ ਬਾਈ ਜੀ। ਅੱਗੇ ਜੀ?
ਅੱਗੇ ਆ ਗਿਆ ਬਈ ਸੱਠ ਵਾਲਾ ਸੋਨਾਲੀਕਾ।
ਅੱਗੇ ਆ ਗਿਆ ਬਾਈ ਜੀ ਸੋਨਾਲੀਕਾ D I ਸੱਠ ਦਾ। ਕਿੰਨੇ ਮਾਡਲ ਹੈ ਜੀ ਇਹ?
ਮਾਡਲ ਚਾਰ ਆ ਬਈ, ਪਰ ਕੰਡੀਸ਼ਨ ਬਹੁਤ ਚੰਗੀ ਪਈ ਹੈ ਟਰੈਕਟਰ ਦੀ।
ਰੰਗ ਪੇਂਟ ਓਰੀਜਨਲ ਆ ਬਾਈ ਜੀ?
ਸਾਰਾ ਓਰੀਜਨਲ ਆ ਬਈ, ਮਰਗੈੜਾਂ ਦੇ ਗੋਲੇ ਜ਼ਰੂਰ ਬਣੇ ਹੋਏ ਦੋ ਤਿੰਨ।
ਠੀਕ ਆ ਜੀ।
ਹੋਰ ਕਿਤੇ ਨਹੀਂ ਕਲਮ ਲੱਗੀ ਟਰੈਕਟਰ ਦੇ, ਨਾ ਇੰਜਨ ਤੇ, ਸ਼ੋਅ ਤੇ, ਰਿੰਬਾਂ ਤੇ। ਸਾਰਾ ਓਰੀਜਨਲ ਪਿਆ।
ਠੀਕ ਆ ਜੀ। ਪੀਬੀ ਤਿੰਨ ਬਠਿੰਡੇ ਦਾ ਨੰਬਰ।
ਬਠਿੰਡੇ ਦਾ ਨੰਬਰ ਆ, ਫਸਟ ਪਾਰਟੀ।
ਠੀਕ ਆ ਜੀ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਪਿਛਲੇ ਟਾਇਰ ਤਾਂ ਬਈ ਨੱਬੇ ਪੈਸੇ ਪਏ ਆ, ਮੂਹਰਲੇ ਪਏ ਆ ਪੰਜਾਹ ਕੁ ਪੈਸੇ।
ਠੀਕ ਆ ਜੀ। ਤੇ ਬਾਕੀ ਰੰਗ ਪੇਂਟ ਦਾ ਦੱਸ ਹੀ ਦਿੱਤਾ ਬਾਈ ਨੇ। ਮਾੜਾ ਜਿਹਾ ਮਗਰਾੜਾਂ ਦੇ ਗੋਲੇ ਬਣਿਆ ਤੇ ਪਾਵਰ ਸਟੀਅਰਿੰਗ ਚ ਆ।
ਪਾਵਰ ਸਟੀਅਰਿੰਗ ਕਰਿਆ ਹੋਇਆ ਬਈ, ਡਬਲ ਪੰਪ।
ਠੀਕ ਆ ਜੀ, ਡਬਲ ਪੰਪ ਆ। ਤੇ ਰੰਗ ਪੇਂਟ ਦਾ ਬਾਕੀ ਸਾਰਾ ਓਰੀਜਨਲ ਆ, ਇਕੱਲੇ ਮਗਰਾੜਾਂ ਦੇ ਗੋਲੇ ਬਣੇ।
ਮਰਗਾੜਾਂ ਤੇ ਹੋਈ ਆ ਬਈ ਟੱਚਿੰਗ।
ਠੀਕ ਆ ਜੀ।
ਸ਼ੋਅ ਤੇ, ਇੰਜਨ ਤੇ, ਰਿੰਬਾਂ ਤੇ ਸਾਰਾ ਓਰੀਜਨਲ ਆ ਬਈ।
ਪੀਵੀ ਤਿੰਨ ਬਠਿੰਡੇ ਦਾ ਨੰਬਰ ਆ, ਪਾਵਰ ਸਟੀਅਰਿੰਗ ਚ ਆ।
ਪੂਰਾ ਚੰਗਾ ਟਰੈਕਟਰ ਆ ਬਾਹੀ ਬੂਈ ਬਾਤ।
ਠੀਕ ਆ। ਕੀ ਡਿਮਾਂਡ ਕਰਦੇ ਇਹਦੀ ਜੀ?
ਇਹ ਦੋ ਲੱਖ ਪਝੱਤਰ ਹਜ਼ਾਰ ਰੁਪਈਆ ਬਈ।
ਠੀਕ ਆ ਜੀ। ਇਹਦਾ ਹੋ ਜੂ ਮਨ ਢਾਈ ਲੱਖ ਦਾ।
ਦੇ ਦਾਂਗੇ ਆਪਾਂ ਢਾਈ ਲੱਖ ਦਾ।
ਢਾਈ ਲੱਖ ਦਾ ਬਾਈ ਜੀ ਤੁਹਾਨੂੰ ਟਰੈਕਟਰ ਮਿਲ ਜੂਗਾ। ਠੀਕ ਆ ਬਾਈ ਜੀ। ਤੇ ਹੁਣ ਐਡਰੈਸ ਦੱਸ ਦਿਓ ਜੀ, ਪਿੰਡ ਜੀ ਆਪਣਾ।
ਪਿੰਡ ਮੇਰਾ ਸੰਦੋਹਾ ਬਈ, ਤਲਵੰਡੀ ਸਾਬੋ ਆਪਾਂ ਮੰਡੀ ਲਾਉਣੇ ਆ ਬੁੱਧਵਾਰ।
ਹਾਂਜੀ। ਤੇ
ਮੰਡੀ ਤੇ ਆਉਣਾ ਮੰਡੀ ਤੇ ਆ ਜਾਓ, ਘਰੇ ਆਉਣਾ ਘਰੇ ਬਈ ਤਸੱਲੀ ਬਾਹ ਕੇ ਕਰ ਲਿਓ ਬੇਸ਼ੱਕ ਦੀ। ਕੋਈ ਚੱਕਰ ਨਹੀਂ, ਕਾਪੀ ਕਾਗਜ਼ ਦੀ ਆਪਣੀ ਜ਼ਿੰਮੇਵਾਰੀ ਹੋਊਗੀ ਫੁੱਲ।
ਠੀਕ ਆ ਜੀ। ਠੀਕ ਆ ਬਾਈ ਜੀ। ਤੇ ਜੇ ਲੋਨ ਲਾਨ ਕਰਾਉਣਾ ਹੋਵੇ?
ਲੋਨ ਹੋ ਜਾਂਦਾ ਬਈ, ਪੰਜਾਬ ਨੰਬਰ ਜਿਵੇਂ ਖੜੇ ਜੀ ਆਪਣੇ ਕੋਲ ਸੋਨਾਲੀਕਾ ਦਸ ਤੋਂ ਉੱਪਰ, ਉਹਨਾਂ ਤੇ ਹੋ ਜਾਂਦਾ ਬਈ।
ਹਾਂਜੀ ਹਾਂਜੀ ਪੁਰਾਣਾ ਟਰੈਕਟਰ ਵੀ ਕੱਟਿਆ ਜੀ।
ਪੁਰਾਣਾ ਟਰੈਕਟਰ ਕੱਟਿਆ ਜਾਊਗਾ।
ਤੇ ਨੰਬਰ ਦੱਸ ਦਿਓ ਜੀ ਆਪਣਾ।
ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ।
ਠੀਕ ਆ ਬਾਈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।